ਡੇਰਾ ਸੱਚਖੰਡ ਨਗਰ।
ਬੈਟਰੀ ਕਿੰਨੇ ਵੋਲਟ ਦੀ ਚਾਹੀਦੀ ਹੈ?
ਉਹ ਅੱਗੇ ਤੁਸੀਂ ਦਿੰਨੇ ਜੀ ਉਹ ਜੀ।
ਅਹ ਮੈਂ ਬੈਟਰੀ ਨੂੰ ਕਿਹਾ ਜੇ ਲੈ ਆਇਆ ਠੀਕ ਹੈ, ਨਹੀਂ ਤਾਂ ਆਪਾਂ ਕਰ ਲੂੰਗਾ ਫਿੱਟ।
ਹਾਂਜੀ ਮਹਾਰਾਜ, ਹਾਂਜੀ ਹਾਂਜੀ।
ਠੀਕ ਹੈ ਫਿਰ, ਬਸ ਠੀਕ ਹੈ। ਜੇ ਤਾਂ ਲੈ ਆਇਆ ਬੈਟਰਾ, ਮੈਂ ਉਹਨੂੰ ਕਿਹਾ ਆ। ਇਸੀ ਗੱਲ ਮੈਨੂੰ ਚੇਤਾ ਹੀ ਨਹੀਂ ਵੀ ਬੈਟਰਾ ਲਿਆਉਣਾ ਹੈ ਹਨਾ। ਬਹਿ ਜਾਓ।
ਚਾਹ ਕਹਿੰਦੇ ਠੰਡੀ ਹੋ ਰਹੀ ਆ।
ਚਾਹ
ਆ ਕੇ ਫਿਰ ਠੰਡੇ।
ਠੰਡੀ ਕਾਹਲੇ ਕਰਨੀ ਹੈ ਜਾਂ ਗਰਮ ਨਾਲ
ਨਹੀਂ ਨਹੀਂ ਕੀ ਹਾਲ ਆ ਜੀ? ਹੋਰ ਠੀਕ? ਕਹਿੰਦੇ ਪਕੌੜੇ ਠੰਡੇ ਹੁੰਦੇ ਆ, ਜਾਓ ਫਟਾਫਟ।
ਡੇਰਾ ਸੱਚਖੰਡ ਨਗਰ, ਜਿੱਥੇ ਕਿ ਸਵੇਰ ਨੂੰ ਯਾਤਰਾ ਆਰੰਭ ਹੋਣੀ ਆ ਤੇ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਇੱਥੇ ਟਰਾਲੀ ਲੈ ਕੇ ਪਹੁੰਚੀ ਆ, ਜਿਹੜੀ ਜਿਸ ਵਿੱਚ ਸੰਤ ਮਹਾਂਪੁਰਸ਼ ਬਿਰਾਜਮਾਨ ਹੋਣਗੇ। ਤੁਸੀਂ ਦੇਖ ਸਕਦੇ ਆ। ਲਓ ਜੀ, ਦਰਸ਼ਨ ਕਰੋ। ਡੇਰਾ ਸੱਚਖੰਡ ਤੇ ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ ਦੇ ਦਰਬਾਰ ਤੋਂ ਸਵੇਰ ਨੂੰ ਸ਼ੋਭਾ ਯਾਤਰਾ ਆਰੰਭ ਹੋਊਗੀ ਤੇ ਆਪਾਂ ਇੱਥੇ ਟਰਾਲੀ ਲੈ ਕੇ ਪਹੁੰਚੇ ਹਾਂ। ਜੈ ਸੰਤਾਂ ਦੀ, ਦਰਸ਼ਨ ਕਰੋ। ਜੈ ਸੰਤਾਂ ਦੀ। ਜੈ ਸੰਤਾਂ ਦੀ। ਡੇਰਾ ਸੱਚਖੰਡ ਨਗਰ।
ਰੋਟੀ ਖਾਈਏ।